ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੇ ਵਿੱਚ ਰਾਜਨੀਤਿਕ ਟਕਰਾਅ ਵੱਡਾ ਹੋ ਰਿਹਾ ਹੈ, ਗੰਭੀਰ ਹੋ ਰਿਹਾ ਹੈ, ਫੈਸਲਾਕੁਨ ਸਥਿਤੀ ਵੱਲ ਨੂੰ ਵਧ ਰਿਹਾ ਹੈ ਔਰ 27 ਲਈ ਵਰਤਾਂਤ ਸਿਰਜਿਆ ਜਾ ਰਿਹਾ ਹੈ, ਇਉਂ ਕਹਿ ਲਈਏ। ਔਰ ਇਸ ਜਿਹੜਾ ਇਹ ਟਕਰਾਅ ਹੈ, ਇਹ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਹੈ ਕਿ ਅਕਾਲ ਤਖਤ ਸਾਹਿਬ ਵਰਸਸ ਮੁੱਖ ਮੰਤਰੀ ਪੰਜਾਬ, ਇਉਂ ਲੱਗਣ ਲੱਗ ਗਿਆ ਜਿਸ ਤਰੀਕੇ ਨਾਲ ਡਿਵੈਲਪਮੈਂਟਸ ਹੋਈਆਂ ਨੇ। ਔਰ ਮੁੱਖ ਮੰਤਰੀ ਨੂੰ, ਭਗਵੰਤ ਮਾਨ ਨੂੰ ਬੁਲਾਇਆ ਗਿਆ, ਤਲਬ ਕੀਤਾ ਗਿਆ, ਸੰਮਨ ਕੀਤਾ ਗਿਆ ਹੈ ਅਕਾਲ ਤਖਤ ਸਾਹਿਬ ਤੇ। ਔਰ ਸੰਮਨ ਕੀਤਾ ਹੈ 15 ਜਨਵਰੀ ਨੂੰ ਪਹੁੰਚੋ ਇੱਥੇ। ਇਹ ਹੈ ਪਹਿਲੀ ਤਾਂ ਗੱਲ। ਸਵਾਲ ਇੱਕ ਹੋਰ ਵੀ ਵੱਡਾ ਹੈ, ਮਰਿਆਦਾ ਦਾ ਹੈ, ਸਿੱਖ ਮਰਿਆਦਾ ਦਾ ਹੈ, ਰਹਿਤ ਮਰਿਆਦਾ ਦਾ ਹੈ ਕਿ ਕੀ ਭਗਵੰਤ ਮਾਨ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾ ਸਕਦਾ ਹੈ? ਇੱਕ ਵੱਡਾ ਸਵਾਲ ਹੈ। ਕਿਉਂ ਇਹ ਸਵਾਲ ਹੈ ਕਿ ਭਗਵੰਤ ਮਾਨ ਕੌਣ, ਕਿਹੜੀ ਕੈਟਾਗਰੀ ਦਾ ਸਿੱਖ ਹੈ? ਕੀ ਉਹ ਪਤਿਤ ਸਿੱਖ ਹੈ? ਇਹ ਵੀ ਹੈ, ਜਾਂ ਕੋਈ ਹੋਰ ਸਿੱਖ ਹੈ? ਇਹ ਮੈਂ ਕਿਉਂ ਕਰ ਰਿਹਾ, ਇਹ ਤੇ ਗੱਲ ਕਰਨੀ ਹੈ ਆਪਾਂ ਇਸ ਵੀਡੀਓ ਦੇ ਵਿੱਚ। ਇਹ ਵੀ ਬਹੁਤ ਜ਼ਰੂਰੀ ਹੈ ਕਿ ਜਿਹੜੇ ਬੰਦੇ ਰਹਿਤ ਮਰਿਆਦਾ ਦੀ ਗੱਲ ਕਰਦੇ ਨੇ, ਕੀ ਉਹ ਮਰਿਆਦਾ ਅਨੁਸਾਰ ਚੱਲ ਰਹੇ ਨੇ? ਕੀ ਅਕਾਲ ਤਖਤ ਸਾਹਿਬ ਸਹੀ ਮਰਿਆਦਾ ਦਾ ਪਾਲਣ ਕਰ ਰਿਹਾ ਹੈ? ਪਹਿਲਾਂ ਇਹੀ ਗੱਲ ਕਰ ਲਈ ਆਪਾਂ ਕਿ ਸਿੱਖ ਰਹਿਤ ਮਰਿਆਦਾ ਕਹਿੰਦੀ ਕੀ ਹੈ। ਮੈਂ ਜਿਹੜਾ ਸਵਾਲ ਕੀਤਾ ਨਾ ਕਿ ਭਗਵੰਤ ਮਾਨ ਕੀ ਪਤਿਤ ਸਿੱਖ ਦੀ ਕੈਟਾਗਰੀ ਚ ਆਉਂਦੇ ਨੇ, ਇਹਦੇ ਪਿੱਛੇ ਕੀ ਕਾਰਨ ਹੈ? ਇਹਦੇ ਪਿੱਛੇ ਇਹੀ ਹੈ ਕਿ ਅਕਾਲ ਤਖਤ ਸਾਹਿਬ ਜਿਹੜਾ ਵੀ ਸਿੱਖ ਸਿਧਾਂਤਾਂ ਤੇ ਦੀ ਕਸਵੱਟੀ ਤੇ ਪੂਰਾ ਉਤਰਦਾ ਨਾ, ਉਹਨੂੰ ਹੀ ਆਪਣੇ ਤਲਬ ਕਰ ਸਕਦੇ ਨੇ। ਪਰ ਇਹ ਤਾਂ ਪਤਿਤ ਨਹੀਂ ਹੈ, ਤੇ ਫਿਰ ਪਤਿਤ ਸਿੱਖ ਕੌਣ ਹੁੰਦਾ? ਰਹਿਤ ਮਰਿਆਦਾ ਇਹ ਕਹਿੰਦੀ ਹੈ, ਉਹ ਅੰਮ੍ਰਿਤਧਾਰੀ ਸਿੱਖ, ਪਤਿਤ ਦੀ ਮੈਂ ਦੱਸ ਰਿਹਾ, ਜਿਹੜਾ ਅੰਮ੍ਰਿਤਧਾਰੀ ਸਿੱਖ ਹੋਵੇ ਤੇ ਜਿਹੜੇ ਚਾਰ ਬੱਜਰ ਕੁਰਹਿਤਾਂ ਵਿੱਚੋਂ ਕੁਰਹਿਤਾਂ ਦੀ ਜਿਹੜੀ ਕੋਈ ਵਾਇਲੇਸ਼ਨ ਕਰਦੇ, ਚਾਰਾਂ ਚੋਂ ਕਿਹੜੀਆਂ ਕਿਹੜੀਆਂ? ਕੁੱਠਾ ਖਾਣਾ, ਪਰ ਇਸਤਰੀ ਜਾਂ ਪਰ ਪੁਰਸ਼ ਦਾ ਗਮਨ, ਕੇਸਾਂ ਦੀ ਬੇਅਦਬੀ ਜਾਂ ਤਮਾਕੂ ਦਾ ਖਾਣਾ, ਇਹਨਾਂ ਚੋਂ ਕੋਈ ਕਰ ਲੇ ਇਹਨਾਂ ਫਿਰ ਉਹ ਪਤਿਤ ਸਮਝਿਆ ਜਾਂਦਾ। ਅੰਮ੍ਰਿਤਧਾਰੀ ਸਿੱਖ ਹੋਣਾ, ਇਹ ਕੁਰਹਿਤਾਂ ਤੋਂ ਬਚਣਾ, ਚਾਰਾਂ ਚੋਂ ਜੇ ਇੱਕ ਦੀ ਵਾਇਲੇਸ਼ਨ ਹੋ ਜੇ, ਭੁੱਲ ਹੋ ਜੇ, ਤਾਂ ਉਹਨੂੰ ਫਿਰ ਕੀ ਕਰਨਾ ਪੈਂਦਾ? ਉਹਨੂੰ ਦੁਬਾਰਾ ਅੰਮ੍ਰਿਤ ਛਕਣਾ ਪੈਂਦਾ, ਉਹਨੂੰ ਮੁੜ ਅੰਮ੍ਰਿਤ ਛਕਣਾ ਪੈਂਦਾ ਹੈ, ਭੁੱਲ ਬਖਸ਼ਾਉਣੀ ਪੈਂਦੀ ਹੈ। ਤੇ ਹੁਣ ਜਿਹੜਾ ਬੰਦਾ ਅੰਮ੍ਰਿਤਧਾਰੀ ਨਹੀਂ, ਉਹ ਪਤਿਤ ਕਿਵੇਂ ਹੋ ਗਿਆ ਜੀ? ਜਿਹੜਾ ਅੰਮ੍ਰਿਤਧਾਰੀ ਨਹੀਂ ਹੈ, ਉਹਨੂੰ ਪਤਿਤ ਨਹੀਂ ਕਹਿ ਸਕਦੇ ਆਪਾਂ। ਤੋ ਇਸ ਕਰਕੇ ਭਗਵੰਤ ਮਾਨ ਨੂੰ ਸੱਦਿਆ ਨਹੀਂ ਜਾ ਸਕਦਾ। ਹਾਲੇ ਵੀ ਇੱਕ ਸਵਾਲ ਹੈ, ਹਾਲੇ ਵੀ ਤੁਹਾਡੇ ਮਨ 'ਚ ਹੋਊ ਵੀ ਫਿਰ ਕਿਹੜੀ ਕਿਹੜੀ ਕੈਟਾਗਰੀ ਦਾ ਸਿੱਖ ਹੈ ਭਗਵੰਤ ਮਾਨ, ਇਹ ਵੀ ਤਾਂ ਦੱਸਣਾ ਪਏਗਾ ਨਾ। ਤੇ ਹੁਣ ਇਹਦੀ ਕੈਟਾਗਰੀ ਕਿਹੜੀ ਹੈ, ਉਹ ਵੀ ਦੇਖ ਲੈਂਦੇ ਹਾਂ। ਦੇਖੋ, ਪਤਿਤ ਦਾ ਪਤਾ ਕਲੀਅਰ ਹੋ ਗਿਆ ਤੁਹਾਨੂੰ ਕਿ ਅੰਮ੍ਰਿਤਧਾਰੀ ਹੀ ਪਤਿਤ ਹੋ ਸਕਦਾ ਹੈ। ਉਸ ਤੋਂ ਬਾਅਦ ਜਿਹੜੀ ਇਹ ਕੈਟਾਗਰੀ ਹੈ, ਇਹਦਾ ਨਾਮ ਤੁਸੀਂ ਕਦੇ-ਕਦੇ ਸੁਣਿਆ ਹੋਊ, ਲੇਕਿਨ ਮੈਨੂੰ ਇੱਕ ਸਿੱਖ ਵਿਦਵਾਨ ਨੇ ਦੱਸਿਆ ਸੀ ਕਿ ਰਹਿਤ ਮਰਿਆਦਾ ਦੇ ਅਨੁਸਾਰ ਇਸ ਨੂੰ ਸਿਰਗੁਮਾ ਕਹਿੰਦੇ ਨੇ। ਸਿਰਗੁਮਾ ਦੀ ਕੈਟਾਗਰੀ ਹੈ, ਸਿੱਖ ਹੋਵੇ, ਕੇਸਧਾਰੀ ਹੋਵੇ, ਲੇਕਿਨ ਕੇਸ ਕੱਟੇ ਹੋਣ, ਉਹ ਕੈਟਾਗਰੀ ਹੈ ਇਹ। ਇਹਦੇ ਲਈ ਪਤਿਤ ਸ਼ਬਦ ਨਹੀਂ ਹੈ, ਸਿਰਗੁਮਾ ਸ਼ਬਦ ਹੈ। ਇਹ ਹਵਾਲਾ ਵੀ ਦਿੱਤਾ ਸੀ ਉਹਨੇ ਕਿ 1710 ਦੇ ਵਿੱਚ ਗ੍ਰੰਥ ਜਿਹੜਾ ਸ਼੍ਰੀ ਗੁਰੂ ਸੋਭਾ, ਸ਼ਾਇਦ ਇਹ ਸੈਨਾਪਤੀ ਨੇ ਲਿਖਿਆ ਸੀ, ਸੈਨਾਪਤੀ ਜੋ ਗੁਰੂ ਦਾ ਦਰਬਾਰੀ ਕਵੀ ਸੀ, ਜੇ ਮੈਂ ਗਲਤ ਨਾ ਹੋਵਾਂ ਤਾਂ। ਤੋ ਰਹਿਤਨਾਮਿਆਂ 'ਚ ਵੀ ਇਹ ਸ਼ਬਦ ਆਉਂਦਾ ਹੈ, ਇਹ ਦੱਸਿਆ ਗਿਆ ਹੈ। ਸੋ ਇਹ ਤਾਂ ਉਸ ਕੈਟਾਗਰੀ 'ਚ ਆਉਂਦੇ ਨੇ। ਤੇ ਹੁਣ ਉਸ ਕੈਟਾਗਰੀ ਦੇ ਵਿੱਚ ਇਹ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿੱਥੇ ਸਾਰੇ ਸ਼ਸਤਰ ਸੁਸ਼ੋਭਿਤ ਹੁੰਦੇ ਨੇ ਨਾ, ਉੱਥੇ ਸਿਰਫ ਅੰਮ੍ਰਿਤਧਾਰੀ ਜਾ ਸਕਦਾ, ਉੱਥੇ ਤਾਂ ਸਿੱਖ ਵੀ ਨਹੀਂ ਜਾ ਸਕਦੇ, ਇਹ ਵੀ ਹੈ। ਤੇ ਹੁਣ ਭਗਵੰਤ ਮਾਨ ਨੂੰ ਤਲਬ ਕੀਤਾ ਗਿਆ, ਤੇ ਹੁਣ ਕੀ ਇਹ ਸਹੀ ਹੈ, ਇਹ ਵੀ ਇੱਕ ਸਵਾਲ ਹੈ। ਵੈਸੇ ਇਹ ਤੇ ਵੀ ਚਰਚਾ ਜਾਂ ਤੇ ਡਿਬੇਟ, ਕਿਉਂਕਿ ਸਿੱਖ ਸਿਧਾਂਤਾਂ ਦੀ ਗੱਲ ਹੈ। ਇਹ ਕੋਈ ਪਹਿਲੀ ਵਾਰ ਤਾਂ ਹੋਇਆ ਨਹੀਂ ਕਿ ਕੋਈ ਮੁੱਖ ਮੰਤਰੀ ਨੂੰ ਸੱਦਿਆ ਗਿਆ। ਸਰਜੀਤ ਸਿੰਘ ਬਰਨਾਲਾ, ਔਰ ਸਰਜੀਤ ਸਿੰਘ ਬਰਨਾਲਾ ਨੂੰ ਤਾਂ ਬੜੀ ਸਖਤ ਸਜ਼ਾ ਵੀ ਲਾਈ ਗਈ ਸੀ। ਮੈਂ ਦੇਖਿਆ, ਮੈਂ ਖੁਦ ਦੇਖਿਆ, ਗਲ 'ਚ ਤਖਤੀ ਪਾਈ ਹੋਈ ਸੀ।
ਮੈਂ ਪਾਪੀ ਤੂੰ ਬਖਸ਼ਣਹਾਰ, ਔਰ ਬੂਟਾ ਸਿੰਘ। ਔਰ ਸਭ ਤੋਂ ਵੱਡੀ ਗੱਲ, ਸਾਰੀ ਦੁਨੀਆ ਨੇ ਦੇਖਿਆ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦਾ ਪਹਿਲਾ ਨਾਗਰਿਕ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ, ਉਹ ਵੀ ਅਕਾਲ ਤਖਤ ਸਾਹਿਬ ਦੇ ਹੱਥ ਜੋੜੀ ਖੜ੍ਹਾ ਸੀ। ਪਰ ਇਹ ਤਿੰਨਾਂ ਦਾ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਤਿੰਨੇ ਕੌਣ ਸੀ? ਤਿੰਨੇ ਅੰਮ੍ਰਿਤਧਾਰੀ ਸਿੱਖ ਸੀ। ਇਸ ਕਰਕੇ ਇਹ ਅਕਾਲ ਤਖਤ ਸਾਹਿਬ ਤੇ ਤਲਬ ਕੀਤੇ ਗਏ। 2 ਦਸੰਬਰ ਨੂੰ ਆਪਾਂ ਦੇਖਿਆ ਨਹੀਂ ਕਿ ਜਿਹੜੇ ਰੰਗ ਦੇ ਨੇ ਉਹਨਾਂ ਨੂੰ ਵੀ ਇੱਕ ਪਾਸੇ ਕਰਤਾ ਸੀ। ਅਬਰਾਮੂ ਵਾਲੇ ਨੂੰ ਨਹੀਂ ਕੀਤਾ ਸੀ, ਮਨਪ੍ਰੀਤ ਨੂੰ ਨਹੀਂ ਕੀਤਾ ਸੀ, ਯਾਨੀ ਉੱਥੇ ਨਹੀਂ ਸੱਦਿਆ ਜਾ ਸਕਦਾ। ਇਹ ਸਿੱਖ ਰਹਿਤ ਮਰਿਆਦਾ ਤਾਂ ਇਹੀ ਕਹਿੰਦੀ ਹੈ। ਤੇ ਫਿਰ ਇਸੇ ਕਰਕੇ ਸ਼ਾਇਦ ਕਿਹਾ ਗਿਆ ਕਿ ਤੁਸੀਂ ਸਕੱਤਰੇਤ ਦੇ ਵਿੱਚ ਪਹੁੰਚੋ, ਇਹ ਕਿਹਾ ਗਿਆ। ਉਹਨਾਂ ਨੂੰ ਜਿਹੜੀ ਚਿੱਠੀ ਪਾਈ ਹੈ ਨਾ ਬਗੀਚਾ ਸਿੰਘ, ਇੰਚਾਰਜ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਨੇ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿਹੜੀ ਕਹੀ ਗਈ ਹੈ ਕਿ ਜੀ ਇਹ ਇਸ ਜਿਹੜਾ ਹੈ ਉਹਨਾਂ ਨੂੰ ਬੁਲਾਇਆ ਗਿਆ। ਲਓ ਜੀ, ਕੀ ਲਿਖਿਆ ਹੈ? ਭਗਵੰਤ ਸਿੰਘ, ਮੁੱਖ ਮੰਤਰੀ ਪੰਜਾਬ, ਆਪ ਜੀ ਨੂੰ ਸੂਚਿਤ ਕੀਤਾ ਜਾਂਦਾ, ਪਹਿਲਾਂ ਫਤਿਹ ਬੁਲਾਈ ਹੈ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਫਿਰ ਲਿਖਿਆ, ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿਛਲੇ ਸਮੇਂ ਚੱਲ ਰਹੇ ਸੰਜੀਦਾ ਪੰਥਕ ਮਾਮਲੇ ਸੰਬੰਧੀ ਗੱਲ ਕਰਦਿਆਂ ਤੁਹਾਡੇ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦਿਆਂ ਜਾਣਬੁੱਝ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੀ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਹੈ। ਇਸ ਦੇ ਨਾਲ ਹੀ ਬੀਤੇ ਦਿਨੀਂ ਤੁਹਾਡੀਆਂ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ ਹਨ, ਜਿਸ ਵਿੱਚ ਤੁਸੀਂ ਸਿੱਖ ਗੁਰੂ ਸਾਹਿਬਾਨ ਤੇ 20ਵੀਂ ਸਦੀ ਦੇ ਮਹਾਨ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀਆਂ ਤਸਵੀਰਾਂ ਨਾਲ ਅਤੀ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ, ਜਿਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਅਨੁਸਾਰ ਲਿਖਿਆ ਜਾਂਦਾ ਹੈ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਤੇ ਬੈਠੇ ਹੋ। ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਹਨ, ਕਿਉਂਕਿ ਤੁਸੀਂ ਪਤਿਤ ਹੋ ਅਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ। ਇਸ ਲਈ ਤੁਹਾਨੂੰ ਜਿਹੜਾ ਹੈ ਮਿਤੀ 2 ਮਾਘ ਨਾਨਕਸ਼ਾਹੀ 557 ਮੁਤਾਬਕ 15 ਜਨਵਰੀ 2026 ਨੂੰ ਸਵੇਰੇ 10 ਵਜੇ ਨਿੱਜੀ ਤੌਰ ਤੇ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ ਹੈ। ਹੁਣ ਇੱਥੇ ਲਿਖਿਆ ਕਿ ਤੁਸੀਂ ਪਤਿਤ ਹੋ। ਮੈਂ ਇਸੇ ਕਰਕੇ ਪਹਿਲਾਂ ਦੱਸਿਆ ਕਿ ਪਤਿਤ ਸਿਰਫ ਅੰਮ੍ਰਿਤਧਾਰੀ ਹੋ ਸਕਦਾ ਹੈ। ਜੇ ਅਕਾਲ ਤਖਤ ਸਾਹਿਬ ਇਸ ਤਰ੍ਹਾਂ ਦੀ ਭੱਦਰ ਗਲਤੀ ਕਰ ਰਿਹਾ ਹੈ ਤਾਂ ਕੀ ਕਹੀਏ ਅਸੀਂ? ਇਹ ਵੀ ਤਾਂ ਦੇਖਣ ਵਾਲੀ ਗੱਲ ਹੈ ਕਿ ਇਹ ਪਤਿਤ ਨੇ ਜਾਂ ਸਿਰਗੁਮਾ ਨੇ। ਖੈਰ, ਇਹਨਾਂ ਨੂੰ ਹੁਣ ਸੱਦਿਆ ਗਿਆ। ਸਵਾਲ ਇਹ ਤਾਂ ਜਵਾਬ ਇੰਨਾ ਕੁ ਹੈ ਕਿ ਇਹ ਕੀ ਸੱਦੇ ਜਾ ਸਕਦੇ ਨੇ? ਸੱਦ ਤਾਂ ਲਏ ਜੀ। ਹੁਣ ਆਪਾਂ ਫੇਰ ਇੱਕ ਸਵਾਲ ਵੈਸੇ ਤਾਂ ਖੜ੍ਹਾ ਹੁੰਦਾ ਹੈ, ਸੰਵਾਦ ਦੀ ਗੱਲ ਹੈ। ਸਾਨੂੰ ਤਾਂ ਬਾਬਾ ਨਾਨਕ ਨੇ ਕਿਹਾ ਕਿ ਸੁਣੀਏ ਕਿਸ ਕਹੀਏ, ਉਹਨਾਂ ਦਾ ਸੰਵਾਦ ਦੀ ਰਵਾਇਤ ਦਿੱਤੀ ਹੈ। ਉਹਦੇ ਚਾਹੇ ਵੀ ਇਹ ਕਹਿੰਦੇ ਅਕਾਲ ਤਖਤ ਸਕੱਤਰੇਤ ਤੇ ਸੱਦਿਆ ਜਾਂਦਾ ਹੈ, ਅਕਾਲ ਤਖਤ ਤੇ ਤੁਸੀਂ ਜਾ ਨਹੀਂ ਸਕਦੇ, ਮੰਨ ਲਓ ਜੀ। ਪਰ ਹੁਣ ਰੌਲਾ ਤਾਂ ਇਹ ਹੈ ਕਿ ਸਕੱਤਰੇਤ ਵੀ ਤਾਂ ਅਕਾਲ ਤਖਤ ਸਾਹਿਬ ਦਾ ਹਿੱਸਾ ਹੈ। ਜੇ ਤੁਸੀਂ ਕੱਲੀ ਸਕੱਤਰੇਤ ਦੀ ਕੀ ਮਹੱਤਤਾ ਜੀ? ਜੇ ਮਤਲਬ ਤੁਸੀਂ ਦੇਖਿਆ ਜਾਵੇ ਅਕਾਲ ਤਖਤ ਸਾਹਿਬ ਕਰਕੇ ਹੀ ਹੈ ਨਾ। ਖੈਰ ਚਲੋ ਜੀ, ਇਹ ਇੱਕ ਪੱਖ ਹੋ ਗਿਆ ਜਿੱਥੇ ਆਪਾਂ ਗੱਲ ਨੂੰ ਅੱਗੇ ਤੋਰੀਏ। ਹੁਣ ਇਹਦੇ ਪਿੱਛੇ ਕੀ ਹੈ, ਇਹਦੇ ਪਿੱਛੇ ਕਿਹੜੀ ਸਿਆਸਤ ਹੈ, ਕਿਉਂ ਸੱਦਿਆ ਗਿਆ? ਇਹ ਛੋਟੀ ਗੱਲ ਨਹੀਂ ਹੈ, ਇਹਨੂੰ ਸਮਝਣ ਦੀ ਲੋੜ ਹੈ। ਖਾਸ ਤੌਰ ਤੇ ਜਦੋਂ ਤੋਂ ਪਿਛਲੀ ਮੀਟਿੰਗ ਦੇ ਵਿੱਚ ਸਿੰਘ ਸਾਹਿਬਾਨ ਨੇ ਇਹ ਕਿਹਾ ਸੀ ਕਿ ਤੁਸੀਂ ਜਿਹੜੀ ਪੰਜਾਬ ਸਰਕਾਰ ਹੈ ਇਹ ਅਕਾਲ ਤਖਤ ਸਾਹਿਬ ਤੇ ਦੀ ਪ੍ਰਭੂਸੱਤਾ ਨੂੰ ਚੁਣੌਤੀ ਦੇ ਰਹੀ ਹੈ, ਐਸਜੀਪੀਸੀ ਦੇ ਕੰਮਾਂ 'ਚ ਦਖਲ ਦੇ ਰਹੀ ਹੈ, ਸਿੱਖ ਰਵਾਇਤਾਂ ਅਨੁਸਾਰ ਇਹਨਾਂ ਤੇ ਕਾਰਵਾਈ ਹੋਊ। ਅਗਲੇ ਦਿਨ ਹੀ ਭਗਵੰਤ ਸਿੰਘ ਮਾਨ ਨੇ ਜਿਹੜਾ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਨੂੰ ਵੀ ਕਿਹਾ ਸੀ ਕਿ 2 ਵਜੇ ਤੁਸੀਂ ਰਾਤ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੋਂ ਬਿਨਾਂ ਤੁਸੀਂ ਅਹੁਦਾ ਸੰਭਾਲਿਆ। ਇਹਨਾਂ ਤੇ ਵੀ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਸੀ ਗੜਗੱਜ ਸਾਹਿਬ ਤੇ। ਤੇ ਮਸਲਾ ਤਾਂ ਉਦੋਂ ਜ਼ਿਆਦਾ ਉਲਝ ਗਿਆ ਜਦੋਂ FIR lodge ਹੋਈ, ਸੁਰਿੰਦਰ ਸਿੰਘ ਕੋਹਲੀ ਸੀਏ, ਤੇ ਉਦੋਂ ਬਾਅਦ ਤਾਂ ਫਿਰ ਜ਼ਿਆਦਾ ਹੀ ਹੋ ਗਿਆ ਨਾ, ਜਦੋਂ ਕਮਲਜੀਤ ਸਿੰਘ ਮੁੱਖ ਮੁਲਜ਼ਮ, ਜਿਹਨੂੰ ਜਾਣੀ ਈਸ਼ਰ ਸਿੰਘ ਰਿਪੋਰਟ ਦੇ ਮੁਤਾਬਕ, ਜਿਹੜੀ ਮੈਂ ਪਿਛਲੀ ਵੀਡੀਓ ਪਾਈ ਹੈ, ਕਿ ਉਹਦੇ ਆਉਣ ਨਾਲ ਜਿਸ ਤਰੀਕੇ ਦੀਆਂ ਉਹਨੇ ਗਤੀਵਿਧੀਆਂ ਕੀਤੀਆਂ ਕਮਲਜੀਤ ਦੀਆਂ, ਓਪਨਿੰਗ ਬੈਲੈਂਸ, ਜਿਹੜੀ ਲੈਜਰ ਨੂੰ ਕੱਟਿਆ ਵੱਢਿਆ ਜਾਂਦਾ ਸੀ, ਕੱਚੇ ਪੈਨਸਲ ਨਾਲ ਰੱਖਿਆ ਜਾਂਦਾ ਸੀ, ਕੋਈ ਰਿਕਾਰਡ ਨਹੀਂ ਰੱਖਿਆ ਜਾਂਦਾ ਸੀ। ਬਾਹਰੋਂ ਜਿਹੜੇ ਆ ਜਿਲਦਾਂ ਛਪਾ ਕੇ ਘਾਟੇ ਵਾਧੇ ਪੂਰੇ ਕੀਤੇ ਜਾਂਦੇ ਸੀ, ਬਾਹਰੋਂ ਵੇਚ ਦਿੱਤੇ ਜਾਂਦੇ ਸੀ। ਮਤਲਬ ਕੱਲੀ ਇਹ ਨਹੀਂ, ਇਹ ਤਾਂ 328 ਸਰੂਪਾਂ ਦੀ ਗੱਲ ਕਰਦੇ ਆ, ਇਹਦੀ ਤਾਂ ਗਿਣਤੀ ਕਿਤੇ ਵੱਧ ਹੋ ਸਕਦੀ ਹੈ। ਇਹ ਸਾਰੀਆਂ ਗੱਲਾਂ ਜਦੋਂ ਆ ਗਈਆਂ ਔਰ ਬੰਦੇ ਫੜੇ ਜਾਣ ਲੱਗੇ, ਸਿਆਸਤ ਹੋਰ ਭਖ ਗਈ। ਉਸੇ ਸਿਆਸਤ ਅਧੀਨ ਕੀ ਸ੍ਰੀ ਭਗਵੰਤ ਮਾਨ ਨੂੰ ਕੀਤਾ ਗਿਆ ਸੰਮਨ?
ਇਹ ਇੱਕ ਸਵਾਲ ਇਹ ਹੈ ਕਿ ਇਸ ਉਸੇ ਕੜੀ ਦੀ ਗੱਲ ਹੈ। ਜੇ ਉਸੇ ਕੜੀ ਦੀ ਗੱਲ ਹੈ ਤਾਂ ਸੁਖਬੀਰ ਸਿੰਘ ਬਾਦਲ ਨੇ ਇਹ ਵੱਡਾ ਸਿਆਸੀ ਦਾਅ ਖੇਡਿਆ। ਇਹ ਦਾਅ ਜਿਹੜਾ ਹੁੰਦਾ ਨਾ, ਪੁੱਠਾ ਵੀ ਪੈ ਜਾਂਦਾ ਹੁੰਦਾ, ਸਿੱਧਾ ਵੀ ਪੈ ਸਕਦਾ ਹੁੰਦਾ। ਤੇ ਹੁਣ ਤੱਕ ਅਕਾਲ ਤਖਤ ਸਾਹਿਬ ਨੂੰ ਕਿਸੇ ਤਰੀਕੇ ਨਾਲ ਤਾਂ ਵਰਤਿਆ ਗਿਆ। ਉਹ ਕਹਿੰਦੇ ਤੁਸੀਂ ਢਾਲ ਬਣਾ ਲੈਂਦੇ ਹੋ, ਭਗਵੰਤ ਮਾਨ ਕਹਿੰਦੇ, ਤੇ ਹੁਣ ਫੇਰ ਇੱਕ ਵਾਰੀ ਉਹੀ ਗੱਲ ਹੋਈ। ਨਹੀਂ ਤਾਂ ਅਕਾਲ ਤਖਤ ਸਾਹਿਬ ਇਸ ਮਸਲੇ 'ਚ ਕਿੱਥੋਂ ਆ ਗਏ ਸੀ? ਸਰਕਾਰ ਦਾ ਕੰਮ ਹੈ, ਭਾਵਨਾਵਾਂ ਲੋਕਾਂ ਦੀਆਂ ਨੇ ਕਿ ਸਾਨੂੰ ਦੱਸਿਆ ਜਾਵੇ 328 ਸਰੂਪ ਕਿੱਥੇ ਨੇ, ਇੱਥੇ ਭਗਵੰਤ ਮਾਨ ਕਿੱਥੇ ਆ ਗਿਆ? ਤੇ ਇਹ ਫਿਰ ਕੌਣ ਕਰਾਉਂਦਾ? ਜਿਹੜੇ ਪਹਿਲਾਂ ਕਰਾਉਂਦੇ ਰਹੇ ਨੇ। ਤੇ ਫਿਰ ਉਹਦੇ 'ਚ ਸੁਖਬੀਰ ਸਿੰਘ ਬਾਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਨਾਮ ਆਉਣਾ। ਉਹਨਾਂ ਨੇ ਦਾਅ ਖੇਡਤਾ ਤੇ ਉਹਦੇ ਪਿੱਛੇ ਕਾਰਨ ਇੱਕ ਤਾਂ ਇਹੀ ਹੋ ਸਕਦਾ ਕਿ ਜਿਵੇਂ 328 ਸਰੂਪਾਂ ਤੇ, ਲਾਪਤਾ ਸਰੂਪਾਂ ਤੇ ਸ਼੍ਰੋਮਣੀ ਕਮੇਟੀ ਬੁਰੇ ਤਰੀਕੇ ਨਾਲ ਘਿਰ ਗਈ ਤੇ ਬੰਦੇ ਫੜੇ ਜਾਣ ਲੱਗ ਪਏ, ਉਹ ਧਿਆਨ ਤਾਂ ਡਾਇਵਰਟ ਕਰਨਾ, ਕਿਉਂ ਨਾ ਆਪਾਂ ਇਸ ਤਰ੍ਹਾਂ ਦਾ ਮਸਲਾ ਲੈ ਜਾਈਏ। ਤੇ ਇਹ ਉਸ ਪਾਸੇ ਨੂੰ ਵੀ ਹੋ ਸਕਦੀ ਹੈ ਕਹਾਣੀ। ਇਹਦੇ 'ਚ ਜਾਣੀ ਭਗਵੰਤ ਮਾਨ ਨੂੰ ਬੁਲਾ ਕੇ ਇਹ ਦਾਅ ਪੁੱਠਾ ਵੀ ਪੈ ਸਕਦਾ। ਮੈਂ ਉਹ ਦੱਸਦਾ ਕਿਵੇਂ ਪੁੱਠਾ ਪੈ ਸਕਦਾ। ਵੈਸੇ ਮੈਂ ਇੱਥੇ ਇਹ ਵੀ ਦੱਸਦਾ ਕਿ ਅਕਾਲ ਤਖਤ ਸਾਹਿਬ ਨੂੰ ਵਰਤਣ ਦਾ ਸਿਲਸਿਲਾ ਪਹਿਲਾ ਨਹੀਂ ਹੈ। ਇਸ ਸੰਸਥਾ ਦੀ ਵਕਾਰ ਨੂੰ ਬਹੁਤ ਵਾਰ ਸੱਟ ਮਾਰੀ ਗਈ ਹੈ, ਜਿਨ੍ਹਾਂ ਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ, ਜਿਹੜੇ ਜਥੇਦਾਰਾਂ ਨੂੰ ਲਾਹੁੰਦੇ ਨੇ, ਉਤਾਰਦੇ ਨੇ, ਉਹਨਾਂ ਦੀ ਗੱਲ ਕਰਦੇ। ਸਭ ਤੋਂ ਵੱਡੀ ਸੱਟ ਤਾਂ ਉਦੋਂ ਵੱਜੀ ਸੀ ਸੰਸਥਾ ਨੂੰ ਜਦੋਂ ਗੁਰਮੀਤ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ। ਤੇ ਮਾਫੀ ਕਿਵੇਂ ਦਿੱਤੀ ਗਈ? ਜਥੇਦਾਰਾਂ ਨੂੰ ਇੱਕ ਕਾਰ 'ਚ ਨੂੜ ਕੇ ਪੰਜ ਬੰਦੇ ਇੱਕ ਕਾਰ 'ਚ ਸੀਐਮ ਦੇ ਘਰ ਲੈ ਗਏ। ਆਪ ਦੱਸਿਆ ਜਥੇਦਾਰ ਨੇ ਇੱਕ ਨੇ, ਜਿਹੜੀ ਸਾਨੂੰ ਪੰਜਾਂ ਚੋਂ ਇੱਕ ਨੇ ਦੱਸਿਆ ਸੀ ਨਾ। ਤੇ ਫਿਰ ਉਹ ਉੱਥੇ ਕਿਹਾ ਗਿਆ ਵੀ ਇਹਨੂੰ ਮਾਫ ਕਰ ਦਿਓ। ਮਾਫੀ ਉਹਨੇ ਮੰਗੀ ਨਹੀਂ, ਫਿਰ ਵੀ ਮਾਫੀ ਦਵਾਈ ਗਈ। ਇਹ ਤਾਂ ਸੰਗਤ ਦਾ ਸੀ ਕਿ ਸੰਗਤ ਦਾ ਰੋਹ ਹੀ ਇੰਨਾ ਸੀ ਕਿ ਮਾਫੀ ਵਾਪਸ ਲੈਣੀ ਪਈ। ਪਰ ਪਹਿਲਾਂ ਉਦੋਂ 92 ਲੱਖ ਰੁਪਈਆ ਖਰਚਿਆ ਗਿਆ, ਜਿਹੜਾ 2 ਦਸੰਬਰ 24 ਨੂੰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਵੀ ਵਾਪਸ ਕਰੋ, ਉਹ ਪੈਸੇ ਦੀ ਗੱਲ ਮੈਂ ਕਰ ਰਿਹਾ, ਤੇ ਇਹ ਸੀਐਮ ਦੀ ਕੋਠੀ ਜਥੇਦਾਰਾਂ ਤੋਂ ਮਾਫੀ ਦਵਾਈ ਗਈ। ਉਦੋਂ ਸੰਸਥਾ ਨੂੰ ਬਹੁਤ ਵੱਡਾ ਢਾਹ ਲੱਗਿਆ ਸੀ। ਇਹ ਹੈ, ਢਾਹ ਤਾਂ ਉਦੋਂ ਵੀ ਲੱਗਿਆ ਸੀ ਜਦੋਂ 2 ਦਸੰਬਰ 1924 ਦੇ ਵਿੱਚ ਜਿਹੜੇ ਬੱਜਰ ਗੁਨਾਹ ਮੰਨੇ ਸੀ ਸੁਖਬੀਰ ਸਿੰਘ ਬਾਦਲ ਨੇ, ਤੇ ਬਾਹਰ ਜਾ ਕੇ ਮੁੱਕਰ ਗਿਆ ਸੀ ਮੁਕਤਸਰ ਜਾ ਕੇ ਕਿ ਨਹੀਂ, ਮੈਂ ਤਾਂ ਐਵੇਂ ਹੀ ਕਹਿ ਤਾ। ਤੇ ਫਿਰ ਢਾਹ ਤਾਂ ਉਦੋਂ ਪਹਿਲਾਂ ਲੱਗੀ ਸੀ ਜਦੋਂ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਚੈਨਲ ਚਲਾਓ, ਕੋਈ ਚੈਨਲ ਤੇ ਗੱਲ ਨਹੀਂ ਉਸ ਤੋਂ ਬਾਅਦ ਕੀਤੀ ਐਸਜੀਪੀਸੀ ਦੇ ਪ੍ਰਧਾਨ ਨੇ। ਤੋ ਇਹ ਕੋਈ ਨਵੀਂ ਗੱਲ ਥੋੜ੍ਹੀ ਹੈ, ਉਹਦੇ 'ਚ ਇੱਕ ਵਾਰੀ ਹੋਰ ਕਰਤਾ। ਇਹ ਤਾਂ ਬਹੁਤ ਪੁਰਾਣੀਆਂ ਗੱਲਾਂ ਨੇ। ਪਰ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਇਹ ਇਲਜ਼ਾਮ ਲਾਉਂਦੇ ਨੇ, ਜਦੋਂ ਉਹਨਾਂ ਨੇ ਇਹ ਇਲਜ਼ਾਮ ਲਾ ਕੇ ਸੱਦਿਆ ਨਾ ਕਿ ਤੁਸੀਂ ਜੱਸੀ, ਅਸਲ ਹੋਇਆ ਤਾਂ ਇਹ ਸੀ ਕਿ ਜਸਵੀਰ ਜੱਸੀ ਜਿਹੜਾ ਗਾਇਕ ਹੈ ਉਹਦਾ ਮਾਮਲਾ ਆਇਆ ਸੀ ਤੇ ਉੱਥੇ ਫਿਰ ਮਾਨ ਸਾਹਿਬ ਨੇ ਕਿਹਾ ਸੀ ਕਿ ਜੀ ਇਹ ਜਿਹੜਾ ਸੰਗਤ ਦੇ ਵਿੱਚ ਜਿਹੜਾ ਇਹ ਬੰਦਾ ਜਦੋਂ ਵੀ ਕੋਈ ਕਲਾਕਾਰ ਗਾਉਂਦਾ ਹੈ ਤਾਂ ਉਹ ਤਾਂ ਪਹਿਲਾਂ ਧਾਰਮਿਕ ਗੀਤ ਗਾਉਂਦਾ ਤੇ ਫਿਰ ਉਹ ਬਾਕੀ ਗੀਤ ਗਾਉਂਦਾ। ਜੱਸੀ ਨੇ ਕੀ ਗਲਤੀ ਕਰ ਲਈ? ਉਹਨੇ ਤਾਂ ਕੋਈ ਸ਼ਬਦ ਨਹੀਂ ਗਾਇਆ, ਉਹਨੇ ਤਾਂ ਮਤਲਬ ਇੱਕ ਧਾਰਮਿਕ ਗੀਤ ਗਾਇਆ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਪਤਿਤ ਨੇ, ਸਹਿਜਧਾਰੀ ਨੇ, ਫਿਰ ਇਹਨਾਂ ਦੀ ਮਾਇਆ ਗੋਲਕ 'ਚ ਕਿਉਂ ਪਾਉਂਦੇ ਹੋ ਤੁਸੀਂ? ਅਸਲ ਮਸਲਾ ਤਾਂ ਇਹ ਗੋਲਕ ਵਾਲੀ ਜਿਹੜੀ ਗੱਲ ਹੋਈ ਹੈ, ਤੇ ਗੋਲਕ ਇਹ ਤੋਂ ਪਹਿਲਾਂ ਵੀ ਕਿਹਾ ਸੀ ਕਿ ਗੋਲਕਾਂ ਚੱਕ ਲਓ ਤੁਸੀਂ ਤੇ ਦੇਖਿਓ ਫਿਰ ਐਸਜੀਪੀਸੀ ਵਾਲੇ ਕਹਿੰਦੇ ਕੋਈ ਨਹੀਂ ਆਉਂਦਾ। ਜਾਣੀ ਉਹਨਾਂ ਨੇ ਗੋਲਕ ਚੋਰੀ ਦਾ ਇਲਜ਼ਾਮ ਪਹਿਲਾਂ ਵੀ ਲਾਇਆ ਸੀ, ਜਿਵੇਂ ਉਹਨਾਂ ਕਿਹਾ ਕਿ ਵਾਰ-ਵਾਰ ਤੁਸੀਂ ਗੋਲਕਾਂ ਦੀ ਗੱਲ ਕਰਦੇ ਹੋ। ਪਰ ਇੱਥੇ ਆ ਕੇ ਇੱਕ ਗੱਲ ਮੈਨੂੰ ਲੱਗਦਾ ਹੈ ਹੋਰ ਕਰ ਗਏ ਜਿਹੜੀ ਸ਼ਾਇਦ ਨਾ ਕਰਦੇ ਤਾਂ ਇਹ ਗੱਲ ਵਧੀਆ ਹੋਣੀ ਸੀ, ਕਿ ਜਦੋਂ ਉਹ ਇਹ ਕਹਿੰਦੇ ਨੇ ਕਿ ਜੀ ਬਰਗਾੜੀ ਬੇਅਦਬੀ, ਮੌੜ ਬੰਬ ਧਮਾਕਾ ਜਾਂ ਵੀਡੀਓ ਦੀ ਫੋਰੈਂਸਿਕ ਜਾਂਚ ਦੀ ਗੱਲ ਕਰਦੇ ਨੇ, ਇੱਥੇ ਆ ਕੇ ਤਾਂ ਜਥੇਦਾਰ ਸਾਹਿਬ ਸ਼ਾਇਦ ਇੱਕ ਨਵਾਂ ਮਸਲਾ ਖੜ੍ਹਾ ਕਰ ਦਿੰਦੇ ਨੇ। ਸਾਰੇ ਲੋਕ ਠੀਕ ਹੈ ਜੀ, ਕਰਾਓ, ਸ਼ੁਰੂ ਤੋਂ ਲੈ ਕੇ ਹੁਣ ਤੱਕ ਕਰਾਓ। ਜਦੋਂ ਸਲਾਬਤਪੁਰੇ 'ਚ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਦੀ ਇਹਨੇ ਰਾਮ ਰਹੀਮ ਨੇ ਨਕਲ ਕੀਤੀ ਸੀ, ਉਹ ਕੇਸ 14 'ਚ ਵਾਪਸ ਹੋਇਆ, ਅਕਾਲੀਆਂ ਨੇ ਕੀਤਾ, ਉਹ ਤੋਂ ਸ਼ੁਰੂ ਕਰ ਲਓ। ਫਿਰ ਆ ਰਾਮ ਰਹੀਮ ਦੀ ਮਾਫੀ, ਫਿਰ ਆ ਦੋ ਦੋ ਨੂੰ ਕੀ ਹੋਇਆ ਜੀ? ਉਹਨਾਂ ਨੇ ਕਿਹੜਾ ਮੰਨਿਆ? ਉਹ ਤੋਂ ਬਾਅਦ ਜਥੇਦਾਰ ਨੇ ਦੁਬਾਰਾ ਕੋਈ ਨੋਟਿਸ ਲਿਆ? ਇਹ ਜੇ ਨਹੀਂ ਮੰਨਿਆ ਧਾਮੀ ਅਕਾਲ ਤਖਤ ਸਾਹਿਬ ਦਾ ਹੁਕਮ, ਉਹਦੇ ਕੀ ਨੋਟਿਸ ਲਿਆ? ਬਹੁਤ ਸਾਰੀਆਂ ਗੱਲਾਂ ਜਥੇਦਾਰ ਨੇ ਖੋਲ੍ਹਤੀਆਂ। ਜਾਣੀ ਸੈਲਫ ਗੋਲ ਤਾਂ ਉਦੋਂ ਵੀ ਕਰਤਾ ਸੀ ਜਦੋਂ ਐਸਜੀਪੀਸੀ ਨੂੰ ਇਹ ਕਿਹਾ ਸੀ ਆਪਦੇ ਪ੍ਰਚਾਰਕ ਲਾ ਕੇ ਇਹ 328 ਸਰੂਪਾਂ ਦਾ ਪਤਾ ਕਰੋ ਕਿੱਥੇ ਗਏ ਨੇ। ਇਹਦਾ ਮਤਲਬ ਆਪ ਮੰਨ ਗਏ ਕਿ ਸ਼੍ਰੋਮਣੀ ਕਮੇਟੀ ਨੂੰ ਪਤਾ ਹੀ ਨਹੀਂ ਕਿੱਥੇ ਨੇ 28 ਸਰੂਪ, 328 ਸਰੂਪ। ਸੋ ਕਈ ਗੱਲਾਂ 'ਚ ਜਥੇਦਾਰ, ਕਿਉਂਕਿ ਜਦੋਂ ਵਰਤਣਾ ਹੁੰਦਾ ਕਿਸੇ ਨੇ, ਆਪ ਨਹੀਂ ਕਰਨਾ ਹੁੰਦਾ, ਕਿਸੇ ਦੇ ਡਾਇਰੈਕਸ਼ਨ ਤੇ ਗੱਲ ਕਰਨੀ ਹੁੰਦੀ ਹੈ, ਫਿਰ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ। ਹੁਣ ਮਾਨ ਸਾਹਿਬ ਆਉਣਗੇ, ਮਾਨ ਸਾਹਿਬ ਨੇ ਕਹਿਤਾ ਕਿ ਮੈਂ ਤਾਂ ਇੱਕ ਨਿਮਾਣਾ ਸਿੱਖ ਨੰਗੇ ਪੈਰੀਂ ਆਊਂਗਾ ਔਰ ਰਾਸ਼ਟਰਪਤੀ ਦਾ ਪ੍ਰੋਗਰਾਮ ਛੱਡ ਕੇ ਆਊਂਗਾ। ਰਾਸ਼ਟਰਪਤੀ ਨੇ ਉਸ ਦਿਨ ਦ੍ਰੋਪਦੀ ਮੁਰਮੂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਆਉਣਾ, ਕੋਈ ਗੱਲ ਨਹੀਂ, ਮੇਰੇ ਲਈ ਤਾਂ ਵੱਡਾ ਅਕਾਲ ਤਖਤ ਸਾਹਿਬ ਹੈ ਤੇ ਮੈਂ ਤਾਂ ਆਊਂਗਾ ਜੀ, ਕਿਉਂ ਨਹੀਂ ਆਊਂਗਾ। ਤੋ ਇਹ ਗੱਲ ਕਹਿ ਕੇ ਮੈਂ ਕਿਹਾ ਨਾ ਵੀ ਕਈ ਵਾਰੀ ਦਾਅ ਪੁੱਠਾ ਪੈਂਦਾ ਹੈ, ਇਹਦਾ ਪੁੱਠਾ ਪੈ ਰਿਹਾ ਦਾ। ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਉਹ ਤਾਂ ਵੱਡੀ ਗੱਲ ਕਰ ਜਾਣਗੇ। ਔਰ ਜਿਨ੍ਹਾਂ ਤੇ ਇਲਜ਼ਾਮ ਲੱਗਦੇ ਸੀ ਇਹ ਦਾਰੂ ਪੀ ਕੇ ਗੁਰੂ ਘਰ ਚਲੇ ਗਏ, ਉਹ ਤਾਂ ਸਾਰੇ ਧੋਣੇ ਧੋ ਦੇਣਗੇ। ਲੋਕ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹਨੇ ਜਿੱਤਣਾ ਹੈ ਉਹ ਹੋਰ ਇਸ਼ੂ ਨਹੀਂ ਹੈ ਵੀ ਜੀ ਉਹ ਗਰੰਟੀਆਂ ਕੱਲੀਆਂ ਨਾਲ ਚੱਲ ਜੂਗਾ ਜੀ, ਬਿਜਲੀ ਚੋਰੀ ਨਾਲ। ਧਰਮ ਦਾ ਮਸਲਾ ਸਭ ਤੋਂ ਵੱਡਾ ਹੁੰਦਾ। ਆ ਬੇਅਦਬੀ ਨੇ ਦੇਖੋ ਨਾ, ਜਿਹੜੇ ਲਗਾਤਾਰ 25 ਸਾਲ ਰਾਜ ਕਰਨਾ ਚਾਹੁੰਦੇ ਸੀ, ਆ ਬੇਅਦਬੀ ਨੇ ਕਿਸ ਕਿਸ ਪਹੁੰਚਾਤੇ। ਤੋ ਇਹ ਮਾਨ ਸਾਹਿਬ ਦੇ ਹੱਥ 'ਚ ਇਹਨਾਂ ਨੇ ਇੱਕ ਹਥਿਆਰ ਦਿੱਤਾ, ਇਹ ਦਾਅ ਪੁੱਠਾ ਪੈ ਸਕਦਾ ਉਹਨਾਂ ਨੂੰ, ਤੇ ਉਹ ਦਾਅ ਤਾਂ ਇਹ ਵੀ ਪੁੱਠਾ ਪੈ ਸਕਦਾ ਜਿਹੜੀ ਉਹਨਾਂ ਨੇ ਜਿੱਥੋਂ ਗੱਲ ਚੱਕੀ, ਜਿਹੜਾ ਇਹਨਾਂ ਨੇ ਕਿਹਾ ਵੀ ਕੀਰਤਨ ਜਿਹੜਾ ਉਹ ਜੱਸੀ ਵਾਲੀ ਗੱਲ ਕੀਤੀ, ਉਸ ਦੇ ਵਿੱਚ ਵੀ ਇਹ ਦੇਖੋ ਸੰਗਤ 'ਚ ਜਿਹੜਾ ਕੀਰਤਨ ਹੈ ਨਾ, ਬਿਲਕੁਲ ਸਹੀ ਹੈ ਕਿ ਕੀਰਤਨ ਸਿੱਖ ਹੀ ਕਰ ਸਕਦਾ ਹੈ, ਇਹ ਲਿਖਿਆ ਹੈ। ਕੀਰਤਨ ਗੁਰਬਾਣੀ ਰਾਗਾਂ 'ਚ ਹੈ। ਕੀਰਤਨ ਕੀ? ਰਾਗਾਂ 'ਚ ਜਿਹੜਾ ਗੁਰਬਾਣੀ ਨੂੰ ਦਾ ਗਾਇਨ ਕਰਨਾ, ਉਹ ਕੀਰਤਨ ਹੈ। ਤੇ ਉਹਦੇ ਵਿੱਚ ਜਿਹੜਾ ਗੁਰਬਾਣੀ ਜਾਂ ਭਾਈ ਗੁਰਦਾਸ ਜਾਂ ਭਾਈ ਨੰਦ ਲਾਲ, ਇਹ ਸਪਸ਼ਟ ਹੈ। ਨਾਲ ਇਹ ਵੀ ਹੈ ਸਾਡੀ ਪਰੰਪਰਾ 'ਚ ਢਾਡੀ ਤੇ ਕਵੀਸ਼ਰ ਤੇ ਕਵੀ ਦਰਬਾਰ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਆਪਦੇ ਕਵੀ ਸੀ, 52 ਕਵੀ ਸੀ, ਪਾਉਂਟਾ ਸਾਹਿਬ ਆਪਾਂ ਨੂੰ ਤਾਂ ਗੱਲ ਕਰਦੇ ਹਾਂ। ਤੇ ਹੁਣ ਜੇ ਦੀਵਾਨ ਦੇ ਵਿੱਚ ਕੋਈ ਕਵੀ ਜਾਂ ਕੋਈ ਗੀਤ ਗਾ ਲੈਂਦਾ, ਕੋਈ ਬੇਅਦਬੀ ਨਹੀਂ ਹੈ। ਇਹ ਵੀ ਆ ਕੇ ਦੱਸ ਦੇਣਗੇ ਮਾਨ ਸਾਹਿਬ ਵੀ ਇਹ ਕਿਹੜੀ ਕੈਟਾਗਰੀ ਚ ਆਉਂਦਾ ਜੀ, ਜੇ ਸਾਰੇ ਕਰ ਰਹੇ ਨੇ। ਤਾਂ ਇਸ ਕਰਕੇ ਸਪਸ਼ਟੀਕਰਨ ਜਦੋਂ ਵੀ ਭਗਵੰਤ ਮਾਨ ਦੇਊਗਾ ਤਾਂ ਉਹਦੇ ਵਿੱਚ ਮੈਨੂੰ ਲੱਗਦਾ ਕਿ ਇਹ ਜਵਾਬ ਨਹੀਂ, ਉਹ ਤਾਂ ਪਹਿਲਾਂ ਹੀ ਕਹਿ ਰਿਹਾ ਕਿ ਪਰੰਪਰਾ ਦੀ ਗੱਲ ਕਰਦੇ ਹੋ ਤੁਸੀਂ, 2 ਵਜੇ ਅਹੁਦਾ ਸੰਭਾਲਿਆ, ਦਿਓਗੇ ਜਵਾਬ ਤੁਸੀਂ? ਤਾਂ ਪਹਿਲੀ ਤਾਂ ਗੱਲ ਉਹਨਾਂ ਦਾ ਤਲਬ ਕਰਨਾ ਹੀ ਤੇ ਪਤਿਤ ਕਹਿਣਾ ਹੀ ਆਪਣੇ ਆਪ 'ਚ ਮੈਂ ਤੁਹਾਨੂੰ ਦੱਸ ਹੀ ਚੁੱਕਿਆ। ਦੂਜਾ ਇਹ ਹੋ ਗਿਆ, ਹੁਣ ਜੇ ਸਾਰਾ ਕੁਝ ਇਸ ਤਰ੍ਹਾਂ ਦਾ ਹੈ ਤਾਂ ਉਹਦੇ ਵਿੱਚ ਸਥਿਤੀ ਜਿਹੜੀ ਹੈ, ਮੈਨੂੰ ਲੱਗਦਾ ਕਿ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਦਾਅ ਖੇਡਿਆ ਹੈ, ਕਿਤੇ ਪੁੱਠਾ ਨਾ ਪੈ ਜਾਏ। ਇਹਦੇ 'ਚ ਭਗਵੰਤ ਮਾਨ ਸਿੱਖ ਦੇ ਤੌਰ ਤੇ ਨਾ ਉੱਭਰਿਆ ਹੋਵੇ, ਤੇ ਖਾਸ ਤੌਰ ਤੇ ਇਹਨਾਂ ਦਿਨਾਂ 'ਚ ਖਾਸ ਜਦੋਂ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਤਾਬਦੀ 350 ਸਾਲਾ ਉਹ ਸਿੱਧੇ ਤੌਰ ਤੇ ਮਨਾਈ, ਭਾਵੇਂ ਉਹਨਾਂ ਤੇ ਇਲਜ਼ਾਮ ਬੜੇ ਲੱਗ ਰਹੇ ਨੇ ਜੀ, ਉਹਨਾਂ ਨੇ ਇਹ ਦੇਤਾ ਜੀ ਕੀਰਤਨ ਦਰਬਾਰ ਵੀ ਆਊਟਸੋਰਸਿੰਗ ਕਰਤੀ, ਨਗਰ ਕੀਰਤਨ ਵੀ ਆਊਟਸੋਰਸਿੰਗ, ਉਹ ਤਾਂ ਦਿੱਲੀ ਵਾਲਿਆਂ ਨੇ ਕਰਾਤੀ, ਇਹਦੇ ਚ ਲੱਗ ਸਕਦੇ ਨੇ। ਲੇਕਿਨ ਹਰਜੋਤ ਬੈਂਸ ਜਿਵੇਂ ਪੇਸ਼ ਹੋਇਆ, ਧਰਮਪ੍ਰੀਤ ਸੋਂਦ ਜਿਵੇਂ ਪੇਸ਼ ਹੋਇਆ, ਜਿਵੇਂ ਹੁਣ ਇਹ ਆਪ ਪੇਸ਼ ਹੋਣਗੇ ਔਰ ਰਾਸ਼ਟਰਪਤੀ ਦਾ ਪ੍ਰੋਗਰਾਮ ਛੱਡ ਕੇ ਪੇਸ਼ ਹੋਣਗੇ, ਤੇ ਇਹ ਮੇਰਾ ਖਿਆਲ ਹੈ ਭਗਵੰਤ ਮਾਨ ਨੂੰ ਇਹਦਾ ਫਾਇਦਾ ਹੋ ਜਾਣਾ ਸਿਆਸੀ ਤੌਰ ਤੇ, ਜਿਹੜੀ ਗੱਲ, ਕਿਉਂਕਿ ਜਵਾਬ ਵੀ ਭਗਵੰਤ ਮਾਨ ਕੋਲ ਇਸ ਤਰ੍ਹਾਂ ਦੇ ਪਏ ਨੇ ਜਾਂ ਇਸ ਤਰ੍ਹਾਂ ਦੇ ਸਵਾਲ ਪਏ ਨੇ ਕਿ ਤੁਸੀਂ ਮੈਨੂੰ ਬੁਲਾਇਆ, ਉਹਨੇ ਆ ਕੀਤਾ, ਤੁਸੀਂ ਬਰਗਾੜੀ ਦੀ ਗੱਲ ਕਰਦੇ ਹੋ ਕਿ ਜੀ ਬੇਅਦਬੀ ਦੀ, ਉਦੋਂ ਪਹਿਲਾਂ ਜਿਨ੍ਹਾਂ ਦੇ ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਤੁਸੀਂ ਕਿੰਨਾ ਕੁ ਸੱਦ ਲਿਆ ਜੀ?
ਇਹ ਪੁੱਛਣਗੇ ਨਾ, ਸੁਖਬੀਰ ਬਾਦਲ ਨੂੰ ਕਿੰਨਾ ਕੁ ਤੁਸੀਂ ਬੁਲਾ ਲਿਆ, ਉਹਨਾਂ ਦੇ ਵੇਲੇ ਜੋ ਕੁਝ ਹੋਇਆ, ਤੋ ਸਲਾਬਤਪੁਰੇ ਵਾਲੀ ਗੱਲ, ਉਹ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਜਾਣਗੀਆਂ। ਮੈਨੂੰ ਲੱਗਦਾ ਹੈ ਕਿ ਇਹ ਦਾਅ ਪੁੱਠਾ ਪੈ ਸਕਦਾ ਹੈ। ਭਾਵੇਂ ਇਹ ਖੇਡਿਆ ਅਕਾਲ ਤਖਤ ਸਾਹਿਬ ਦੇ ਰਾਹੀਂ ਗਿਆ ਹੈ, ਪਰ ਖੇਡਿਆ ਤਾਂ ਸਭ ਨੂੰ ਪਤਾ ਹੈ ਸਿਆਸੀ ਤੌਰ ਤੇ ਇਹ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਹੀ ਕਰ ਰਿਹਾ ਹੈ, ਕਿਉਂਕਿ ਜਿਸ ਤਰੀਕੇ ਨਾਲ 328 ਸਰੂਪਾਂ ਦਾ ਮਾਮਲਾ ਭਖ ਰਿਹਾ ਹੈ, ਇਹ ਸਭ ਨੂੰ ਆਪਾਂ ਇੱਕੋ ਲੜੀ 'ਚ, ਇੱਕੋ ਕੜੀ 'ਚ ਦੇਖੀਏ ਤਾਂ ਗੱਲ ਜ਼ਿਆਦਾ ਕਲੀਅਰ ਹੁੰਦੀ ਹੈ। ਤੇ ਹੋਰ ਜੇ ਕੋਈ ਡਿਵੈਲਪਮੈਂਟ ਹੁੰਦੀ ਹੈ, ਮੈਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦਾ ਆ ਰਿਹਾ, ਕਰਾਂਗੇ ਗੱਲ। ਫਿਲਹਾਲ ਇਹ ਵੱਡਾ ਸਵਾਲ ਕਿ ਕੀ ਭਗਵੰਤ ਮਾਨ ਸੱਚਮੁੱਚ ਹੀ ਪਤਿਤ ਸਿੱਖ ਮੰਨ ਲਈਏ ਜਾਂ ਫਿਰ ਜੋ ਕਿਹਾ ਗਿਆ ਹੈ ਰਹਿਤ ਮਰਿਆਦਾ ਦੇ ਵਿੱਚ ਉਸ ਤਰ੍ਹਾਂ ਮੰਨੀਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।